ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਮੈਂ ਤੁਹਾਡਾ ਆਪਣਾ ਜਗਸੀਰ rauke। ਸੋ ਸਮੇਂ-ਸਮੇਂ ਸਿਰ ਪਿੰਡ ਰਾਊਕੇ ਕਲਾਂ ਦੀ ਜਿਹੜੀ ਅਪਡੇਟ ਲੈ ਕੇ ਤੁਹਾਡੇ ਸਾਹਮਣੇ ਆਉਂਦਾ ਰਹਿਣਾ। ਸੋ ਅੱਜ ਦੀ ਜਿਹੜੀ ਅਪਡੇਟ ਆ, ਜਿਵੇਂ ਕਿ ਆਪ ਸਭ ਨੂੰ ਪਤਾ ਹੈ, ਪਹਿਲਾਂ ਤਾਂ ਸਾਰੇ ਸਮੁੱਚੇ ਨਗਰ ਵੱਲੋਂ ਮੈਂ ਪੂਰੀ ਨਗਰ ਪੰਚਾਇਤ ਦਾ, ਸਰਪੰਚ ਸਾਹਿਬ ਦਾ ਧੰਨਵਾਦ ਕਰਦਾ ਕਿ ਜਿਨ੍ਹਾਂ ਨੂੰ ਜਿਹੜੀਆਂ ਜ਼ਰੂਰੀ ਕਾਗਜ਼ਾਤ, ਜਿਹੜੀਆਂ ਮੋਹਰਾਂ ਹੋ ਗਈਆਂ, ਉਹ ਸਾਰੀਆਂ ਮਿਲ ਚੁੱਕੀਆਂ ਏ। ਸੋ ਕੰਮ ਜਿਹੜੇ ਹੁਣ ਸਟਾਰਟ ਹੋਣ ਜਾ ਰਹੇ ਆ ਨਗਰ ਦੇ। ਜਿਵੇਂ ਜਿਵੇਂ ਸਮਾਂ ਸਮੇਂ ਸਿਰ ਵਾਰੀ ਆਈ ਜਾਊਗੀ, ਆਪਾਂ ਸਾਰੇ ਨਗਰ ਦੇ ਵਿਕਾਸ ਦੇ ਵਿੱਚ ਕੰਮ ਕਰਨੇ ਆ, ਚਾਹੇ ਉਹ ਗਲੀਆਂ ਨਾਲੀਆਂ ਹੈ, ਚਾਹੇ ਕੋਈ ਛੱਪੜਾਂ ਦੇ ਕੰਮ ਆ ਜਾਂ ਹੋਰ ਵੀ ਕੋਈ ਵੀ ਮੁੱਦੇ ਆ। ਤਾਂ ਮੈਂ ਇੱਕ ਪਹਿਲਾਂ ਹੱਥ ਜੋੜ ਕੇ ਬੇਨਤੀ ਕਰਦਾ ਕਿ ਆਪਾਂ ਇਸ ਪੰਚਾਇਤ ਨੂੰ 5 ਸਾਲ ਦਿੱਤੇ ਆ। 5 ਸਾਲ ਆਪਾਂ ਇਹਨਾਂ ਦਾ ਕਾਰਜਕਾਲ ਦੇਖਣਾ ਹੈ। ਪਿੰਡ ਦੇ ਵਿੱਚ ਕੋਈ ਵੀ ਬੰਦਾ ਕੋਈ ਗੱਲਬਾਤ ਕਰਦਾ ਹੈ ਜਾਂ ਕੋਈ ਮੁੱਦਾ ਉਠਾਉਂਦਾ ਹੈ, ਉਹਦੇ ਬਾਰੇ ਤੁਹਾਨੂੰ ਕੋਈ ਡਾਊਟ ਲੱਗਦਾ ਹੈ, ਉਹ ਸਮੁੱਚੀ ਗ੍ਰਾਮ ਪੰਚਾਇਤ ਸਰਪੰਚ ਸਾਹਿਬ ਨਾਲ ਤੁਸੀਂ ਗੱਲਬਾਤ ਆ ਕੇ ਕਰ ਸਕਦੇ ਹੋ ਉਸ ਗੱਲਬਾਤ ਬਾਰੇ। ਇਹਦੇ ਵਿੱਚ ਹੀ ਸਿਆਣਪ ਆ। ਜਿਵੇਂ ਆਪਾਂ ਫੇਸਬੁੱਕ ਉੱਪਰ ਜਾਂ WhatsApp ਉੱਪਰ ਕੋਈ ਨਾ ਕੋਈ ਚੀਜ਼ ਦਾ ਵਿਰੋਧ ਕਰ ਦਿੰਦੇ ਆ, ਬਾਅਦ ਵਿੱਚ ਆਪਾਂ ਨੂੰ ਜਿਹੜੇ ਉਹਦੇ ਖਾਮਿਆਜ਼ੇ ਭੁਗਤਣੇ ਪੈਂਦੇ ਆ, ਉਹ ਚੀਜ਼ਾਂ ਬਹੁਤ ਗਲਤ ਹੋ ਜਾਂਦੀਆਂ। ਇੱਕ ਵਾਰੀ ਗੱਲ ਨਿਕਲੀ, ਮੁੜ ਕੇ ਮੂੰਹ 'ਚ ਨਹੀਂ ਪੈਂਦੀ, ਕਿਉਂਕਿ ਪੰਚਾਇਤ ਨੂੰ ਸਿਸਟਮ ਨਾਲ ਕੰਮ ਚੱਲ ਕਰਨਾ ਸਾਰਾ। ਪੰਚਾਇਤ ਨੇ ਜਿਵੇਂ ਜਿਵੇਂ ਪੈਸਾ ਆਉਣਾ ਆਪਾਂ ਨੂੰ ਗ੍ਰਾਂਟ ਦੇ ਰੂਪ ਵਿੱਚ, ਚਾਹੇ ਉਹ ਸੈਂਟਰ ਵੱਲੋਂ ਆਉਣਾ, ਚਾਹੇ ਉਹ ਪੰਜਾਬ ਸਰਕਾਰ ਵੱਲੋਂ ਆਉਣਾ, ਜਿੱਥੇ ਜਿੱਥੇ ਜਿਹੜੀ ਚੀਜ਼ ਵਾਸਤੇ ਪੈਸਾ ਆਉਣਾ, ਉੱਥੇ ਉੱਥੇ ਉਹ ਲੱਗੇਗਾ। ਕਦੇ ਵੀ ਇਹ ਚੀਜ਼ ਨਹੀਂ ਸੋਚਣੀ ਕਿ ਸਾਡੇ ਗਲੀ 'ਚ ਨਹੀਂ ਪੈਸਾ ਲੱਗਿਆ ਜਾਂ ਉੱਧਰ ਨਹੀਂ ਲੱਗਿਆ। ਜਿਵੇਂ ਜਿਵੇਂ ਪੈਸੇ ਆਉਣਗੇ, ਜਿਸ ਜਗ੍ਹਾ ਵਾਸਤੇ ਆਉਣਗੇ, ਉੱਥੇ ਹੀ ਪੈਸੇ ਲੱਗਣੇ ਆ। ਔਰ ਕੋਸ਼ਿਸ਼ ਕਰਾਂਗੇ ਜਿਹੜੇ ਆਪਣੇ ਕੰਮ ਅੜੇ ਵੇ ਆ, ਜਿਵੇਂ ਕਿ ਅੱਜ ਅਸੀਂ ਜਿੱਥੇ ਸਥਾਨ ਤੇ ਖੜੇ ਆ, ਆਪਣੇ ਜੋ ਸਰਪੰਚ ਸਾਹਿਬ ਬਣੇ ਆ, ਬਾਈ ਕ੍ਰਿਸ਼ਨ ਜੀ, ਉਹਨਾਂ ਦੀ ਧਰਮ ਪਤਨੀ ਬੀਬੀ ਪਰਮਜੀਤ ਕੌਰ, ਇਹ ਉਹਨਾਂ ਦਾ ਜਿਹੜਾ ਬੋਰੀਆ ਸਿੱਖਾਂ ਦਾ ਜਿਹੜਾ ਰਸਤਾ ਏ, ਇਹ ਕਾਫੀ ਲੰਮੇ ਸਮੇਂ ਤੋਂ ਜਿਹੜਾ ਪ੍ਰਭਾਵਿਤ ਸੀਗਾ। ਇਹਦੇ ਵਿੱਚ ਨਾ ਤਾਂ ਪਾਣੀ ਦਾ ਨਿਕਾਸ ਸੀਗਾ, ਨਾ ਹੀ ਇਹਦੇ ਵਿੱਚ ਜਿਹੜੀ ਆਪਣੀ ਇੱਟ ਲੱਗੀ ਸੀਗੀ, ਥੋੜੀ ਬਹੁਤੀ ਇੱਟ ਲੱਗੀ ਸੀਗੀ। ਅੱਧੀ ਜਿਹੜੀ ਗਲੀ ਆ ਬਹੁਤ ਜ਼ਿਆਦਾ ਖਰਾਬ ਸੀ, ਜਿਸ ਦੇ ਵਿੱਚ ਸਾਰੇ ਪਰਿਵਾਰਾਂ ਨੂੰ ਦਿੱਕਤਾਂ ਆ ਰਹੀਆਂ ਸੀ। ਸੋ ਉਸ ਦੇ ਚੀਜ਼ ਨੂੰ ਦੇਖਦੇ ਹੋਏ ਲੰਬੇ ਸਮੇਂ ਤੋਂ ਇਹ ਚੀਜ਼ ਨੂੰ ਰੁਕਿਆ ਹੋਇਆ ਕਰਕੇ ਦੇਖ ਕੇ ਤਾਂ ਜਿਹੜਾ ਪਹਿਲਾ ਜਿਹੜਾ ਕੰਮ ਸ਼ੁਰੂ ਕਰ ਦਿੱਤਾ ਗਿਆ ਹੈ। ਸੋ ਇਸ ਤੁਹਾਨੂੰ ਦਿਖਾ ਰਹੇ ਹਾਂ ਕਿ ਜਿਹੜੀ ਗਲੀ ਪੂਰੀ ਤਿਆਰ ਹੋਣ ਜਾ ਰਹੀ ਆ, ਇੱਟ ਲੱਗਣੀ ਆ। ਸੋ ਉਸ ਤੋਂ ਬਾਅਦ ਜਿਹੜੀਆਂ ਪਹਿਲਾਂ ਨਾਲੀਆਂ ਬਣ ਰਹੀਆਂ ਤਾਂ ਕਿ ਪਾਣੀ ਦਾ ਵਿਕਾਸ ਸਹੀ ਹੋ ਸਕੇ। ਸੋ ਕਿ ਜਿਵੇਂ ਆਪਾਂ ਮਹਾਰਾਜ ਦੀ ਸਰੂਪ ਕੋਈ ਲੈ ਕੇ ਆਉਣੇ ਆ, ਤਾਂ ਇਸ ਗਲੀ ਵਿੱਚ ਇੰਨੀ ਕੁ ਜ਼ਿਆਦਾ ਪ੍ਰੋਬਲਮ ਸੀਗੀ ਤੇ ਆਪਾਂ ਮਹਾਰਾਜ ਦਾ ਸਤਿਕਾਰ ਨਹੀਂ ਸਮਝ ਸਕਦੇ ਵੀ ਉਹ ਸਤਿਕਾਰ ਹੋਊਗਾ। ਸੋ ਨਗਰ ਦੀ ਇਹ ਵੀ ਇੱਕ ਗਲੀ ਆ, ਸਾਂਝੀ ਆ। ਸੋ ਇੱਥੇ ਜਿਹੜਾ ਕੰਮ ਪੰਚਾਇਤ ਵੱਲੋਂ ਸਟਾਰਟ ਕਰ ਦਿੱਤਾ ਗਿਆ ਏ। ਮੈਂ ਬਹੁਤ ਬਹੁਤ ਧੰਨਵਾਦ ਕਰਦਾ ਸਮੁੱਚੀ ਨਗਰ ਪੰਚਾਇਤ ਦਾ, ਸਰਪੰਚ ਸਾਹਿਬ ਦਾ, ਔਰ ਨਾਲ ਹੀ ਮੈਂ ਧੰਨਵਾਦ ਕਰਦਾ ਸਰਦਾਰ ਐਮਐਲਏ ਮਨਜੀਤ ਸਿੰਘ ਜੀ ਬਿਲਾਸਪੁਰ, ਕਿਉਂਕਿ ਉਹਨਾਂ ਨੇ ਵੀ ਸਾਨੂੰ ਆਸ਼ਵਾਸਨ ਦਵਾਇਆ ਏ ਕਿ ਪਾਰਟੀ ਬਾਜੀ ਤੋਂ ਉੱਪਰ ਉੱਠ ਕੇ ਨਗਰ ਪੰਚਾਇਤ ਰਾਊਕੇ ਕਲਾਂ ਦਾ ਪੂਰਾ ਸਾਥ ਦਿੱਤਾ ਜਾਊਗਾ, ਕਿਉਂਕਿ ਆਪਾਂ ਨੂੰ ਪਤਾ ਹੈ ਜਿਹੜੀ ਸਰਕਾਰ ਉੱਪਰ ਆ, ਉਹਦੇ ਨਾਲ ਤਾਲਮੇਲ ਬਣਾ ਕੇ ਹੀ ਆਪਣੇ ਪਿੰਡਾਂ ਦੇ ਵਿਕਾਸ ਹੋਣੇ ਆ। ਇਹਦੇ ਵਿੱਚ ਕੋਈ ਪਾਰਟੀਬਾਜ਼ੀ ਨਹੀਂ, ਕੋਈ ਕੁਛ ਨਹੀਂ। ਜਿਹੜੀ ਸਰਕਾਰ ਕੋਲੋਂ ਆਪਾਂ ਪੈਸਾ ਲੈਣਾ, ਆਪਾਂ ਨਗਰ ਦੇ ਵਾਸਤੇ ਕੋਈ ਵੀ ਫੈਸਲਾ ਲੈਂਦੇ ਹੁੰਦੇ ਆ, ਉਸ ਫੈਸਲੇ ਮਗਰ ਕੀ ਸੱਚਾਈ ਆ, ਉਹ ਤੁਸੀਂ ਪਤਾ ਕਰ ਸਕਦੇ ਆ।
ਕਿਸੇ ਨੇ ਆਪਣੇ ਨਿੱਜੀ ਕੰਮਾਂ ਵਾਸਤੇ ਕਿਸੇ ਦੇ ਨਾਲ ਨਹੀਂ ਜੁੜਨਾ ਹੁੰਦਾ। ਇਹ ਪਿੰਡ ਦੇ ਵਿਕਾਸ ਵਾਸਤੇ ਜਿਹੜੇ ਆਪਾਂ ਫੈਸਲੇ ਲੈਣੇ ਹੁੰਦੇ ਆ ਬਹੁਤ ਸੋਚ ਉੱਚੀ ਰੱਖ ਕੇ। ਸੋ ਮੈਂ ਬੇਨਤੀ ਕਰਦਾ ਨਗਰ ਨਿਵਾਸੀਆਂ ਦੇ ਚਰਨਾਂ ਵਿੱਚ ਵੀ ਸਾਡਾ ਪੂਰਨ ਸਹਿਯੋਗ ਦੇਵੋ। ਕਿਸੇ ਦੇ ਭੜਕਾਊ ਗੱਲਾਂ ਵਿੱਚ ਆ ਕੇ ਨਗਰ ਪੰਚਾਇਤ ਦਾ ਜਾਂ ਕਿਸੇ ਵਿਅਕਤੀ ਦਾ ਜਿਹੜਾ ਵਿਰੋਧ ਨਾ ਕੀਤਾ ਜਾਵੇ। ਸੋ ਇੰਨੀਆਂ ਕੁ ਬੇਨਤੀਆਂ ਕਰਦਾ ਮੈਂ, ਖਿਮਾ ਦਾ ਜਾਚਕ ਹਾਂ। ਮੇਰੇ ਨਾਲ ਪੂਰੀ ਨਗਰ ਪੰਚਾਇਤ ਖੜੀ ਆ, ਪਤਵੰਤੇ ਖੜੇ ਆ, ਇਸ ਘਰਾਂ ਦੇ ਵੀਰ ਖੜੇ ਆ। ਸੋ ਸਾਰੇ ਖੁਸ਼ੀ ਦੀ ਲਹਿਰ ਆ ਕਿਉਂਕਿ ਕੰਮ ਸਟਾਰਟ ਹੋ ਚੁੱਕੇ ਆ। ਸੋ 5 ਸਾਲ ਦਾ ਸਮਾਂ ਆਪਣੇ ਕੋਲੇ ਹੈਗਾ, ਆਪਣੇ ਪਸੰਦੀਦਾ ਜਿਹੜਾ ਕੈਂਡੀਡੇਟ ਆਪਾਂ ਚੁਣੇ ਆ। ਸਭ ਤੋਂ ਵੱਡੀ ਗੱਲ ਆ, ਪੂਰੀ ਨਗਰ ਪੰਚਾਇਤ ਜਿਹੜੀ ਆਪਣੀ ਬਹੁਤ ਵਧੀਆ ਚੁਣੀ ਗਈ ਆ। ਸੋ ਗੁਰਦੁਆਰਾ ਕਮੇਟੀਆਂ ਚੁਣੀਆਂ ਗਈਆਂ, ਹੋਰ ਵੀ ਜਿਹੜੇ ਕੰਮ ਮੂਹਰੇ ਆਉਣੇ ਆ, ਸਮੇਂ-ਸਮੇਂ ਸਿਰ ਕੰਮ ਨੇਪਰੇ ਚੜ੍ਹਦੇ ਜਾਣਗੇ। ਸੋ ਮੈਂ ਹੱਥ ਬੰਨ੍ਹ ਕੇ ਬੇਨਤੀ ਕਰਦਾ ਕਿ ਸਾਡਾ ਜਿਹੜਾ ਸਾਥ ਦਿੱਤਾ ਜਾਵੇ ਔਰ ਡੇਲੀ rauke news ਵੱਲੋਂ ਵੀ ਜਿੰਨੀ ਜਿੱਥੇ ਜਿੱਥੇ ਲੋੜ ਹੋਊਗੀ ਨਗਰ ਪੰਚਾਇਤ ਦੇ ਨਾਲ ਜੁੜ ਕੇ ਕੰਮ ਕੀਤੇ ਜਾਣਗੇ। ਸੋ ਆਪ ਸਭ ਨੇ ਜਿਹੜਾ ਫਤਵਾ ਦਿੱਤਾ ਏ, ਆਪ ਸਭ ਨੇ ਸਾਨੂੰ ਵੋਟਾਂ ਦਿੱਤੀਆਂ ਏ, ਇਹਨਾਂ ਦਾ ਪੂਰਾ ਜਿਹੜਾ ਅਸੀਂ ਸਤਿਕਾਰ ਕਰਾਂਗੇ ਸਾਰੇ ਨਗਰ ਦਾ। ਸੋ ਇੰਨੀਆਂ ਕੁ ਬੇਨਤੀਆਂ ਕਰਦਾ ਮੈਂ, ਖਿਮਾ ਦਾ ਜਾਚਕ ਹਾਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।